ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਵਾਰੀ ਪਸ਼ੂਆਂ ਕੋਲ ਨਹੀਂ ਹੈ ਇਸ ਜਨਮ ਦੇ, ਇਹ ਵਾਰੀ ਦੇਵਤਿਆਂ ਕੋਲ ਵੀ ਨਹੀਂ ਹੈ, ਉਹਨਾਂ ਨੂੰ ਮਨੁੱਖ ਬਣਨਾ ਪਏਗਾ। ਇਹ ਵਾਰੀ ਪਸ਼ੂਆਂ ਕੋਲ ਵੀ ਨਹੀਂ ਹੈ, ਮਨੁੱਖ ਬਣਨਾ ਪਏਗਾ। ਇਸ ਵਾਸਤੇ ਬਹਾਦਰ ਸ਼ਾਹ ਜ਼ਫਰ ਜੋ ਆਖਰੀ ਮੁਗਲ ਸਮਰਾਟ ਹੋਇਆ, ਉਹਦਾ ਆਪਣਾ ਅਨੁਭਵ ਹੈ, ਫਕੀਰ ਤਬੀਅਤ ਇਨਸਾਨ ਸੀ। ਕਹਿੰਦਾ ਹੈ, ਬਣਾਇਆ ਐ ਜ਼ਫਰ ਖਾਲਿਕ ਨੇ ਕਬ ਇਨਸਾਨ ਸੇ ਬੜ੍ਹਕਰ। ਐ ਖੁਦਾ, ਮੈਂ ਦੇਖਦਾ ਤੇਰੀ ਕਾਇਨਾਤ ਦੇ ਵਿੱਚ ਇਨਸਾਨ ਤੋਂ ਅੱਗੇ ਤੂੰ ਹੋਰ ਕੁਛ ਨਹੀਂ ਬਣਾਇਆ, ਸਭ ਥੱਲੇ ਹੀ ਨੇ, ਸਭ ਥੱਲੇ ਹੀ। ਬਣਾਇਆ ਐ ਜ਼ਫਰ ਖਾਲਿਕ ਨੇ ਕਬ ਇਨਸਾਨ ਸੇ ਬੜ੍ਹਕਰ, ਮਲਿਕ ਕੋ ਦੇਵ ਕੋ ਜਿਨ ਕੋ ਪਰੀ ਕੋ ਹੂਰੇ ਗਿਲਮਾ ਕੋ। ਸਾਰਿਆਂ ਦੀ ਗਿਣਤੀ ਕਰ ਦਿੱਤੀ। ਇਹ ਹੂਰਾਂ, ਇਹ ਪਰੀਆਂ, ਇਹ ਫਰਿਸ਼ਤੇ, ਇਹ ਦੇਵੀ, ਇਹ ਦੇਵਤੇ ਮਨੁੱਖ ਦੇ ਸਾਹਮਣੇ ਇਹ ਵੀ ਕੁਛ ਨਹੀਂ। ਇਹਨਾਂ ਨੂੰ ਵੀ ਮਨੁੱਖ ਬਣਨਾ ਪਏਗਾ ਤਾਂ ਮੁਕਤ ਹੋਣਾ, ਨਹੀਂ ਤੇ ਨਹੀਂ ਹੋਣਾ। ਪਸ਼ੂਆਂ ਨੂੰ ਵੀ ਮਨੁੱਖ ਬਣਨਾ ਪਏਗਾ, ਭੂਤਾਂ ਪ੍ਰੇਤਾਂ ਨੂੰ ਵੀ ਮਨੁੱਖ ਬਣਨਾ ਪਏਗਾ। ਬਦਕਿਸਮਤੀ ਇਹ ਭੂਤਾਂ ਪ੍ਰੇਤਾਂ ਦੇ ਜਨਮ ਹੋ ਰਹੇ ਨੇ, ਹੋ ਰਹੇ ਨੇ। ਕਿਉਂ? ਮਾਵਾਂ ਮਿਲ ਰਹੀਆਂ ਨੇ ਉਹਨਾਂ ਨੂੰ, ਮਿਲ ਰਹੀਆਂ। ਦੇਵਤਿਆਂ ਦੇ ਜਨਮ ਨਹੀਂ ਹੋ ਰਹੇ, ਮਾਵਾਂ ਨਹੀਂ ਮਿਲ ਰਹੀਆਂ, ਉਸ ਤਰ੍ਹਾਂ ਦੀ ਮਾਂ ਨਹੀਂ ਹੈ। ਮੈਂ ਉਹ ਦਿਨ ਵੀ ਅਰਜ਼ ਕੀਤੀ ਸੀ, ਪਿਤਾ ਦਾ ਸੰਬੰਧ ਦੋ ਚਾਰ ਮਿੰਟ ਦਾ ਹੈ, ਧਾਰਨ ਕਰਦੀ ਏ ਗਰਭ ਇਸਤਰੀ, ਪਾਲਣਾ ਕਰਦੀ ਏ ਇਸਤਰੀ, ਸਾਰਾ ਸੰਬੰਧ ਬੱਚੇ ਨਾਲ ਮਾਂ ਦਾ। ਪ੍ਰਾਚੀਨ ਕਾਲ ਦੇ ਤੇ ਵਲਦੀਅਤ ਦੇ ਖਾਨੇ 'ਚ ਮਾਂ ਦਾ ਹੀ ਨਾਂ ਲਿਖਦੇ ਸਨ। ਈਰਾਨ ਦੇ 'ਚ ਅੱਜ ਵੀ ਮਾਂ ਦਾ ਨਾਂ ਲਿਖਦੇ ਨੇ। ਕਿਉਂ? ਇਸਲਾਮ ਦੇ 'ਚ ਤਲਾਕ ਤੇ ਚਾਰ ਚਾਰ ਸ਼ਾਦੀਆਂ ਦੀ ਨੌਬਤ ਹੈ, ਤਾਂ ਇਹ ਨੌਬਤ ਕਰਕੇ ਅਕਸਰ ਪੁਰਸ਼ ਬੱਚੇ ਵੀ ਛੋੜ ਜਾਂਦੇ ਨੇ, ਪਤਨੀ ਵੀ ਛੋੜ ਜਾਂਦੇ, ਪਰ ਮਮਤਾ ਦੀ ਮਾਰੀ ਹੋਈ ਮਾਂ ਬੱਚਿਆਂ ਨੂੰ ਨਹੀਂ ਛੋੜਦੀ। ਮਮਤਾ ਹੈ, ਬੜੀ ਪਰਬਲ ਮਮਤਾ ਹੈ, ਉਹ ਪਾਲਣ ਪੋਸ਼ਣਾ ਕਰਦੀ ਹੈ। ਇਸ ਵਾਸਤੇ ਈਰਾਨ ਦਾ ਕਾਨੂੰਨ ਮੈਂ ਦੇਖਿਆ ਸੀ, ਵਲਦੀਅਤ ਦੇ ਖਾਨੇ 'ਚ ਮਾਂ ਦਾ ਨਾਂ ਲਿਖਦੇ ਸਨ, ਪਿਓ ਦਾ ਨਹੀਂ। ਸ਼ਹਿਨਸ਼ਾਹ ਦੇ ਜ਼ਮਾਨੇ 'ਚ ਮੈਂ ਐਸਾ ਦੇਖਿਆ। ਬਣਾਇਆ ਐ ਜ਼ਫਰ ਖਾਲਿਕ ਨੇ ਕਬ ਇਨਸਾਨ ਸੇ ਬੜ੍ਹਕਰ, ਮਲਿਕ ਕੋ ਦੇਵ ਕੋ ਜਿਨ ਕੋ ਪਰੀ ਕੋ ਹੂਰੇ ਗਿਲਮਾ ਕੋ। ਇਨਸਾਨ ਤੋਂ ਉੱਤਮ ਹੋਰ ਕੁਝ ਵੀ ਨਹੀਂ। ਇਹ ਭਗਵਾਨ ਹੋ ਸਕਦਾ ਹੈ, ਇਹ ਭਗਵਾਨ ਹੋ ਸਕਦਾ ਹੈ, ਪਸ਼ੂ ਨਹੀਂ ਹੋ ਸਕਦਾ। ਪਸ਼ੂ ਨੂੰ ਭਗਵਾਨ ਹੋਣ ਵਾਸਤੇ ਮਨੁੱਖ ਬਣਨਾ ਪਏਗਾ। ਦੇਵਤਾ ਨਹੀਂ ਹੋ ਸਕਦਾ, ਦੇਵਤੇ ਨੂੰ ਭਗਵਾਨ ਬਣਨ ਵਾਸਤੇ ਮਨੁੱਖ ਹੋਣਾ ਪਏਗਾ। ਰਸਤਾ ਮਨੁੱਖ ਇੱਥੋਂ ਹੀ ਲੰਘਣਾ ਪਏਗਾ, ਇਸ ਚੌਕ ਤੋਂ ਹੀ ਲੰਘਣਾ ਪਏਗਾ, ਇਸ ਚੌਰਾਹੇ ਤੋਂ ਲੰਘਣਾ ਪਏਗਾ। ਮਨੁੱਖ ਤੋਂ ਹੀ ਪਾਰ ਹੋਣਗੇ ਦੇਵਤੇ, ਮਨੁੱਖ ਤੋਂ ਹੀ ਪਾਰ ਹੋਣਗੇ ਪਸ਼ੂ, ਮਨੁੱਖ ਤੋਂ ਹੀ ਪਾਰ ਹੋਣਗੇ ਭੂਤ ਤੇ ਪ੍ਰੇਤ। ਤਾਂ ਜਾ ਕੇ ਜੋ ਹੈ ਖੇਡ ਬਣੇਗੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਆਪਣੀ ਮਤ ਦੇ ਚ ਹੀ ਸਾਰਾ ਫਿਤੂਰ ਹੈ। ਜੀਵਨ ਦੇ ਲਕਸ਼ ਦੋ ਹੋ ਸਕਦੇ ਨੇ, ਹੰਕਾਰ ਦੀ ਖਾਤਰ ਜੀਵਣਾ, ਨਿਰੰਕਾਰ ਦੀ ਖਾਤਰ ਜੀਵਣਾ।